ਸੈਕਸ ਊਰਜਾ ਜਾਂ ਕਾਮ ਊਰਜਾ, ਚੜ੍ਹਦੀ ਜਵਾਨੀ ਦੇ ਵਿੱਚ ਮਾਸਟਰਬੇਸ਼ਨ, ਪੋਰਨ ਐਡਿਕਸ਼ਨ ਜਾਂ ਹੋਰ ਗੰਦੀਆਂ ਚੀਜ਼ਾਂ ਦੇ ਵਿੱਚ ਫਸ ਜਾਣਾ, ਉਸ ਤੋਂ ਬਾਅਦ ਤੁਹਾਡਾ ਮਨੋਬਲ ਦਾ ਕਮਜ਼ੋਰ ਹੋ ਜਾਣਾ, ਇਹ ਚੀਜ਼ਾਂ ਇੱਕ ਪਾਸੇ ਨੂੰ ਇਸ਼ਾਰਾ ਕਰਦੀਆਂ ਕਿ ਤੁਸੀਂ ਸਰੀਰਕ ਤੌਰ ਤੇ, ਮਾਨਸਿਕ ਤੌਰ ਤੇ ਰੋਗੀ ਹੋਣ ਦੀ ਕਗਾਰ ਤੇ ਹੋ। ਅਗਰ ਤੁਹਾਡੀ ਉਮਰ ਅੱਜ ਦੇ ਟਾਈਮ ਦੇ ਵਿੱਚ ਪੱਚੀ ਸਾਲ ਤੋਂ ਲੈ ਕੇ ਪੈਂਤੀ ਸਾਲ ਜਾਂ ਚਾਲੀ ਸਾਲ ਦੇ ਵਿੱਚ ਹੈ ਔਰ ਤੁਸੀਂ ਇਹਨਾਂ ਚੀਜ਼ਾਂ ਚੋਂ ਬਾਹਰ ਨਹੀਂ ਨਿਕਲ ਰਹੇ, ਜਿਹਦੇ ਵਿੱਚ ਪੋਰਨ ਐਡਿਕਸ਼ਨ ਹੈ, ਤੁਸੀਂ ਮਲਟੀਪਲ ਅਫੇਅਰ ਦੇ ਵਿੱਚ ਹੋ, ਉਸੇ ਚੀਜ਼ ਨੂੰ ਲੈ ਕੇ ਤੁਸੀਂ ਆਪਣੇ ਆਪ ਦੇ ਵਿੱਚ ਹਮੇਸ਼ਾ ਉਲਝੇ ਰਹਿੰਦੇ ਹੋ, ਤੁਸੀਂ ਕੋਈ ਵੀ ਕਲੀਅਰਟੀ ਜ਼ਿੰਦਗੀ 'ਚ ਨਹੀਂ ਆ ਰਹੀ, ਹਰ ਟਾਈਮ ਕਲੇਸ਼ ਆਲੇ ਦੁਆਲੇ ਰਹਿੰਦਾ ਹੈ, ਕੋਈ ਵੀ ਡਿਸੀਜਨ ਨਾ ਪੈ ਲੈਣਾ, ਕਿਸੇ ਤਰੀਕੇ ਦੇ ਡਰ ਦਾ ਸਾਹਮਣਾ ਕਰ ਰਹੇ ਹੋ, ਐਂਗਜ਼ਾਇਟੀ, ਡਿਪਰੈਸ਼ਨ ਵਾਲੀਆਂ ਚੀਜ਼ਾਂ ਦਾ ਸਾਹਮਣਾ ਕਰ ਰਹੇ ਹੋ, ਤਾਂ ਇਹਦਾ ਬੇਸਿਕ ਰੀਜ਼ਨ ਹੈਗਾ ਤੁਹਾਡੀ ਵਿਚਾਰਕ ਸ਼ਕਤੀ ਦਾ ਗੰਦੀ ਹੋ ਜਾਣਾ। ਜਾਂ ਸਿੰਪਲ ਜਿਹਾ ਲੌਜੀਕ ਲਾ ਲਓ ਕਿ ਹਰ ਟਾਈਮ ਤੁਸੀਂ ਸੈਕਸ ਬਾਰੇ ਸੋਚਦੇ ਰਹਿੰਦੇ ਹੋ, ਉਹਨਾਂ ਗੱਲਾਂ ਬਾਰੇ ਸੋਚਦੇ ਰਹਿੰਦੇ ਹੋ, ਤੁਹਾਡੀ ਸੰਗਤੀ ਦੇ ਨੂੰ ਤੁਹਾਡੇ ਮਨ ਦੇ ਉੱਪਰ ਬਹੁਤ ਗੰਦਾ ਪ੍ਰਭਾਵ ਹੁੰਦਾ। ਇਸੇ ਚੀਜ਼ ਨੂੰ ਅੱਗੇ ਐਕਸਪਲੇਨ ਕਰਨ ਦੇ ਲਈ ਮੈਂ ਤੁਹਾਨੂੰ ਸਿਰਫ ਇਸ ਵੀਡੀਓ ਤੇ ਰੋਕਣਾ ਚਾਹਨਾ ਹੈ ਨੌ ਤੋਂ ਦਸ ਮਿੰਟ, ਇਸ ਤੋਂ ਜ਼ਿਆਦਾ ਮੈਂ ਤੁਹਾਡਾ ਟਾਈਮ ਨਹੀਂ ਲਵਾਂਗਾ। ਕਾਮ ਊਰਜਾ ਸਹੀ ਹੈ ਜਾਂ ਨਹੀਂ ਹੈ, ਇਹਨੂੰ ਚੰਗਾ ਰੂਪਾਂਤਰਨ ਕਿੱਦਾਂ ਕੀਤਾ ਜਾ ਸਕਦਾ ਹੈ, ਇਹਦੀ ਫਿਲਾਸਫੀ ਕਿਆ ਹੈ, ਇਹਦਾ ਕੁਦਰਤ ਨੇ ਬਣਾਈ ਹੋਈ ਚੀਜ਼ ਜਿਹੜੀ ਕਿ ਇਨਸਾਨ ਨੂੰ ਦਿੱਤੀ ਗਈ ਆ ਉਹਦਾ ਮੁੱਲ ਕਿਆ ਹੈ ਇਨਸਾਨ ਦੇ ਜੀਵਨ ਦੇ ਵਿੱਚ। ਗ੍ਰਸਤੀ ਹੈ, ਉਸ ਤੋਂ ਇਲਾਵਾ ਹੁੱਕਅਪਸ ਆ ਗਏ, ਉਸ ਤੋਂ ਇਲਾਵਾ ਨਾਈਟ ਸਟੈਂਡ ਆਊਟ ਆ ਗਏ, ਉਸ ਤੋਂ ਇਲਾਵਾ ਮਲਟੀਪਲ ਅਫੇਅਰਸ ਆ ਗਏ। ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਕੁਛ ਅਧਿਆਤਮਿਕ ਯਾਤਰਾ ਦੇ ਵਿੱਚ ਇਸ ਚੀਜ਼ ਨੂੰ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿੱਥੇ ਲੋਕਾਂ ਨੇ ਕਾਮ ਜਾਂ ਸੈਕਸ ਨੂੰ ਇੱਕ ਪਰਦੇ ਦੀ ਚੀਜ਼ ਬਣਾ ਲਿਆ, ਉੱਥੇ ਹੀ ਇਹ ਇੱਕ ਸੰਸਾਰ ਦੇ ਅੱਗੇ ਤੋਰਨ ਦਾ ਇੱਕ ਰਸਤਾ ਹੈ। ਜਿਹੜੀ ਚੀਜ਼ ਕੁਦਰਤ ਨੇ ਪੈਦਾ ਕਰਤੀ ਹੈ ਉਸ ਚੀਜ਼ ਨਾਲ ਲੜ ਤਾਂ ਤੁਸੀਂ ਸਕਦੇ ਨਹੀਂ ਹੈ, ਉਸ ਚੀਜ਼ ਨਾਲ ਸਿਰਫ ਸਹਿਜ ਹੋਇਆ ਜਾ ਸਕਦਾ ਹੈ। ਇਸ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ, ਹੋ ਸਕਦਾ ਤੁਹਾਡੇ ਕੁਝ ਕੁਐਸਚਨ ਦਾ ਆਨਸਰ ਮਿਲ ਜਾਵੇ ਔਰ ਤੁਸੀਂ ਕੁਝ ਆਪਣੇ ਉਲਝੇਵੇਂ ਚੋਂ ਬਾਹਰ ਨਿਕਲ ਸਕੋ। ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਸਵਾਗਤ ਹੈ ਮੇਰੇ ਇਸ ਚੈਨਲ ਦੇ ਉੱਪਰ, ਜਿਹਦੇ ਉੱਪਰ ਮੈਂ ਅਧਿਆਤਮਿਕ ਦੀਆਂ ਗੱਲਾਂ ਕਰਦਾ ਤਕਰੀਬਨ ਪਿਛਲੇ ਡੇਢ ਸਾਲ ਦੇ ਵਿੱਚੋਂ। ਅੱਜ ਦਾ ਜਿਹੜਾ ਟੌਪਿਕ ਹੈ ਉਹ ਬਹੁਤ ਸੋਚ ਸਮਝ ਕੇ ਮੈਂ ਚੁਣਿਆ। ਇਹਦੇ ਵਿੱਚ ਮੈਂ ਸੈਕਸ ਐਨਰਜੀ ਦਾ ਤੁਹਾਡੇ ਜੀਵਨ ਦੇ ਉੱਪਰ ਪ੍ਰਭਾਵ ਕਿਆ ਹੈ, ਤੁਹਾਡੀ ਮਨ ਦੀ ਹਾਲਤ ਕਿੱਦਾਂ ਦੀ ਹੈ, ਤੁਸੀਂ ਇਹਨਾਂ ਚੀਜ਼ਾਂ ਦੇ ਵਿੱਚੋਂ ਕਿੱਦਾਂ ਨਿਕਲ ਸਕਦੇ ਹੋ। ਅਗਰ ਤੁਸੀਂ ਜਵਾਨੀ ਦੀ ਚੜ੍ਹਦੀ ਜਾਂ ਲਹਿੰਦੀ ਦਹਲੀਜ਼ ਤੇ ਹੋ, ਫਿਰ ਵੀ ਤੁਹਾਨੂੰ ਕਾਮ ਵਾਲੇ ਜਾਂ ਸੈਕਸ ਥਾਟ ਤੁਹਾਨੂੰ ਬਹੁਤ ਜ਼ਿਆਦਾ ਤੰਗ ਕਰਦੇ ਹੋ, ਉਹਨਾਂ ਨੂੰ ਕੰਟਰੋਲ ਕਰਨਾ ਤੁਹਾਡੇ ਲਈ ਔਖਾ ਹੋ ਰਿਹਾ, ਇਹਦੇ ਲਈ ਤੁਸੀਂ ਕਿਆ ਕੁਛ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਇਹੀ ਸਮਝ ਲੈਂਦੇ ਕਿ ਕਾਮ ਊਰਜਾ ਹੈ ਕਿਆ। ਸਭ ਤੋਂ ਪਹਿਲਾਂ ਕਿਸੇ ਵੀ ਬੱਚੇ ਦੇ ਪੈਦਾ ਹੋਣ ਦੇ ਲਈ ਦੋ ਸਰੀਰਾਂ ਦਾ ਮੇਲ, ਮੇਲ ਔਰ ਫੀਮੇਲ ਦਾ ਜ਼ਰੂਰੀ ਹੈ, ਉਹਨਾਂ ਦਾ ਇੰਟਰਕੋਰਸ ਹੋਣਾ ਜ਼ਰੂਰੀ ਹੈ। ਉਸ ਤੋਂ ਬਾਅਦ ਜਦੋਂ ਦੋ ਸਰੀਰਾਂ ਤੋਂ ਬਾਅਦ ਮਾਂ ਬਿੰਦ ਰਕਤ, ਉੱਥੇ ਹੀ ਪਿਤਾ ਦਾ ਬਿੰਦ ਹੈ ਜਿਹੜਾ ਮਾਂ ਦਾ ਰਕਤ ਹੈ, ਉਹਦੇ ਪਰੋਂ ਇੱਕ ਨਵਾਂ ਸੰਸਾਰ ਜਨਮ ਲੈਂਦਾ ਹੈ, ਜਿਹੜੀ ਕਿ ਅੱਗੇ ਪੀੜ੍ਹੀ ਦਰ ਪੀੜ੍ਹੀ ਚੀਜ਼ ਚੱਲਦੀ ਹੈ। ਤਾਂ ਇੱਕ ਚੀਜ਼ ਸਮਝ ਲਓ ਕਿ ਇਹ ਚੀਜ਼ ਕੋਈ ਗਲਤ ਨਹੀਂ ਹੈ। ਅਗਰ ਤੁਹਾਨੂੰ ਕਾਮ ਵਾਲੇ ਵਿਚਾਰ ਜਾਂ ਸੈਕਸ ਥੋਟ ਤੁਹਾਨੂੰ ਤੰਗ ਕਰਦੇ ਆ ਤਾਂ ਉਹਦਾ ਮਤਲਬ ਉਹ ਗਲਤ ਕਿਤੇ ਨਹੀਂ ਹੈ, ਉਹ ਸਿਰਫ ਤੁਹਾਡੀ ਮਨ ਦੀ ਹਾਲਤ ਇਹੋ ਜਿਹੀ ਹੋਈ ਹੈ ਕਿ ਤੁਹਾਨੂੰ ਬਾਅਦ 'ਚੋਂ ਉਹਨਾਂ ਚੀਜ਼ਾਂ ਦਾ ਰਿਗਰੈਟ ਫੀਲ ਹੋਣਾ ਸ਼ੁਰੂ ਹੋ ਜਾਂਦਾ। ਉਸੇ ਚੀਜ਼ ਨੂੰ ਸਮਝਣ ਦੇ ਲਈ ਤੁਹਾਨੂੰ ਆਪਣੇ ਆਪ ਨਾਲ ਜੁੜਨਾ ਪੈਣਾ। ਪਹਿਲਾ ਚੀਜ਼, ਇੱਕ ਸਰੀਰ ਤੋਂ ਦੂਜਾ ਸਰੀਰ ਬਣਿਆ, ਮਤਲਬ ਕਿ ਪੇ ਤੇ ਮਾਂ ਤੋਂ ਇੱਕ ਨਵੀਂ ਔਲਾਦ ਪੈਦਾ ਹੋਈ ਜਿਹਦੇ ਕੋਲੋਂ ਸੰਸਾਰ ਚੱਲਿਆ। ਔਰ ਇਹ ਕੁਦਰਤ ਦੇ ਵਿੱਚ ਸਾਰੀਆਂ ਚੀਜ਼ਾਂ ਕਰਦੇ ਹੈ। ਤਿੰਨ ਚੀਜ਼ਾਂ ਕੁਦਰਤ ਦੇ ਵਿੱਚ ਹਰ ਇੱਕ ਜੂਨ ਕਰਦੀ ਹੈ, ਖਾਣਾ, ਸੌਣਾ ਤੇ ਸੈਕਸ। ਇਨਸਾਨ ਇੱਕ ਵਿਚਾਰਕ ਤੌਰ ਦੇ ਉੱਪਰ ਇੱਕ ਬਾਦਸ਼ਾਹ ਹੈ। ਉਸੇ ਵਿਚਾਰ ਦੇ ਤੌਰ ਤੇ ਉਹਨੇ ਬਹੁਤ ਕੁਝ ਬਣਾਇਆ, ਲੇਕਿਨ ਉਸੇ ਵਿਚਾਰ ਨੇ ਅੱਜ ਦੇ ਇਨਸਾਨ ਨੂੰ ਡੋਬ ਕੇ ਵੀ ਰੱਖਿਆ ਹੋਇਆ। ਹਰ ਟਾਈਮ ਸੈਕਸ, ਹਰ ਟਾਈਮ ਫੋਨ ਦੇ ਉੱਪਰ porn addiction, WhatsApp groups, Telegram chats, ਉਸ ਤੋਂ ਇਲਾਵਾ ਸੋਸ਼ਲ ਮੀਡੀਆ ਇਨਫਲੂਐਂਸਰ ਦੀ ਕੋਈ ਵੀ ਵੀਡੀਓ ਆਉਣ ਦੇ ਉੱਪਰ ਯਾਰਾਂ ਦੋਸਤਾਂ ਤੋਂ ਵੀਡੀਓ ਮੰਗਣੀ, ਇਹ ਤੁਹਾਡੇ ਹਾਲਾਤ ਦਰਸਾਉਂਦੀ ਹੈ ਕਿ ਤੁਸੀਂ ਕਿਆ ਦੇਖਣਾ ਚਾਹੁੰਦੇ ਆ। ਜੇ ਤੁਹਾਨੂੰ ਹਰ ਟਾਈਮ ਇਹ ਚੀਜ਼ਾਂ ਤੰਗ ਕਰਦੀਆਂ ਤਾਂ ਤੁਸੀਂ ਇਸ ਚੀਜ਼ ਦੇ ਵਿੱਚੋਂ ਨਹੀਂ ਨਿਕਲ ਸਕਦੇ, ਕਿਉਂਕਿ ਕੁਦਰਤ ਨੇ ਤੁਹਾਡੇ ਸਰੀਰ ਦੀ ਸਿਰਜਣਾ ਇਸ ਹਿਸਾਬ ਨਾਲ ਕੀਤੀ ਹੈ, ਜਿਹੜਾ ਵੀ ਤੁਸੀਂ ਭੋਜਨ ਖਾਂਦੇ ਆ ਉਸ ਭੋਜਨ ਤੋਂ ਖੂਨ ਬਣਦਾ ਹੈ, ਉਸ ਭੋਜਨ ਤੋਂ ਮਿਨਰਲਸ ਜਾਂਦੇ ਆ, ਉਸ ਭੋਜਨ ਤੋਂ ਮਿਨਰਲਸ ਤੋਂ ਬਾਅਦ ਬਿੰਦ ਬਣਦਾ ਹੈ, ਤਾਂ ਉਸ ਬਿੰਦ ਨਾਲ ਅੱਗੇ ਇੱਕ ਸਰੀਰ ਬਣਦਾ ਹੈ। ਅਗਰ ਤੁਸੀਂ ਇਸ ਚੀਜ਼ ਦੇ ਉੱਪਰ ਸਹਿਜ ਨਹੀਂ ਹੋਵੋਗੇ, ਫਿਰ ਤੁਹਾਨੂੰ ਉਹਨਾਂ ਔਕੜਾਂ, ਉਹਨਾਂ ਪ੍ਰੋਬਲਮਸ ਦੀ ਸਾਹਮਣਾ ਕਰਨਾ ਹੀ ਪੈਣਾ। ਤੁਹਾਨੂੰ ਪੋਰਨ ਐਡਿਕਸ਼ਨ ਤੰਗ ਕਰੂਗਾ, ਤੁਹਾਨੂੰ ਸੰਗਤ ਹੀ ਤੰਗ ਕਰੂਗੀ। ਅਗਰ ਇਹਨਾਂ ਚੀਜ਼ਾਂ ਦੇ ਉੱਪਰ ਕੰਟਰੋਲ ਨਹੀਂ ਕਰੋਗੇ ਤਾਂ ਤੁਹਾਡੀ ਮਨ ਦੀ ਦਸ਼ਾ ਇੰਨੀ ਜ਼ਿਆਦਾ ਖਰਾਬ ਹੋ ਜਾਣੀ ਹੈ ਕਿ ਇਹਦੇ ਵਿੱਚੋਂ ਨਿਕਲਣਾ ਤੁਹਾਡੇ ਲਈ ਮੁਸ਼ਕਿਲ ਹੀ ਨਹੀਂ, ਨਾਮੁਮਕਿਨ ਹੋ ਜਾਣਾ। ਅਗਰ ਤੁਸੀਂ ਬਾਰ-ਬਾਰ ਪੋਰਨ ਦੇਖਦੇ ਹੋ, ਬਾਰ-ਬਾਰ ਤੁਸੀਂ ਉਹੀ ਗੱਲਾਂ ਕਰਦੇ ਹੋ, ਕੁੜੀਆਂ ਦੀਆਂ ਗੱਲਾਂ, ਮੁੰਡਿਆਂ ਦੀਆਂ ਗੱਲਾਂ, ਮਲਟੀਪਲ ਅਫੇਅਰਸ ਦੀਆਂ ਗੱਲਾਂ, ਫਿਰ ਤੁਸੀਂ ਆਪਣੇ ਦੁਆਲੇ ਇੱਕ ਗੰਦੇ ਸਮਾਜ, ਗੰਦੇ ਸੰਸਾਰ ਦੀ ਸਿਰਜਣਾ ਕਰ ਲੈਂਦੇ ਹੋ। ਉਸ ਸੰਸਾਰ ਦੇ ਵਿੱਚੋਂ ਨਿਕਲਣਾ ਤੁਹਾਡੇ ਲਈ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ, ਕਿਉਂਕਿ ਤੁਸੀਂ ਵਿਚਾਰਕ ਤੌਰ 'ਤੇ ਉਹੀ ਗੱਲਾਂ ਮਾਈਂਡ ਦੇ ਵਿੱਚ ਬਾਰ-ਬਾਰ ਰਿਪੀਟ ਕਰਦੇ ਹੋ। ਸਬਕੌਂਸ਼ੀਅਸ ਮਾਈਂਡ ਉਸੇ ਚੀਜ਼ ਨੂੰ ਟਰੈਕ ਕਰਦਾ ਹੈ। ਅਗਰ ਮੈਂ ਮਲਟੀਪਲ ਟਾਈਮ ਪੰਦਰਾਂ ਤੋਂ ਵੀਹ ਦਿਨ ਪੋਰਨ ਐਡਿਕਸ਼ਨ ਦੇਖ ਲੂੰਗਾ ਤਾਂ ਮੇਰੇ ਸਰੀਰ ਦੀ ਕੰਡੀਸ਼ਨ ਬਦਲ ਜਾਣੀ ਹੈ, ਮੇਰੇ ਮਨ ਦੀ ਕੰਡੀਸ਼ਨ ਬਦਲ ਜਾਣੀ ਹੈ, ਮੇਰੀ ਫਾਈਨੈਂਸ਼ੀਅਲ ਕੰਡੀਸ਼ਨ ਬਦਲ ਜਾਣੀ ਹੈ। ਉੱਥੇ ਹੀ ਅਗਰ ਤੁਸੀਂ ਪੰਦਰਾਂ ਦਿਨ ਗੁਰਬਾਣੀ ਪੜ੍ਹ ਲਓਗੇ, ਪੰਦਰਾਂ ਦਿਨ ਭਗਵਤ ਗੀਤਾ ਪੜ੍ਹ ਲਓਗੇ, ਪੰਦਰਾਂ ਦਿਨ ਤੁਸੀਂ ਕੁਰਾਨ ਪੜ੍ਹ ਲਓਗੇ ਜਾਂ ਕੋਈ ਹੋਰ ਧਾਰਮਿਕ ਗ੍ਰੰਥ ਪੜ੍ਹ ਲਓਗੇ, ਉਹਦੇ ਲਈ ਸਹਿਜ ਹੋ ਜਾਓਗੇ, ਤਾਂ ਪੰਦਰਾਂ ਦਿਨ ਦੇ ਵਿੱਚ ਤੁਹਾਡੀ ਸਰੀਰ ਦੀ ਹਾਲਤ ਸੁਧਰ ਜਾਣੀ ਹੈ, ਪੰਦਰਾਂ ਦਿਨ ਦੇ ਵਿੱਚ ਤੁਹਾਡੀ ਮਨ ਦੀ ਹਾਲਤ ਸੁਧਰ ਜਾਣੀ ਹੈ, ਪੰਦਰਾਂ ਦਿਨ ਦੇ ਵਿੱਚ ਤੁਸੀਂ ਫਾਈਨੈਂਸ਼ੀਅਲੀ ਕੁਛ ਵਧੀਆ ਸੋਚਣਾ ਸ਼ੁਰੂ ਕਰ ਦੇਣਾ। ਤਾਂ ਇਸ ਚੀਜ਼ ਦੇ ਲਈ ਕਦੇ ਵੀ ਕਾਮ ਊਰਜਾ ਗਲਤ ਤਾਂ ਹੈ ਨਹੀਂ, ਪਹਿਲਾਂ ਤਾਂ ਇਹ ਸਮਝ ਲਓ। ਫਿਰ ਗਲਤ ਕਿਆ ਆ? ਆ ਮਾਸਟਰਬੇਸ਼ਨ ਤੋਂ ਬਾਅਦ ਜਾਂ ਪੋਰਨ ਐਡਿਕਸ਼ਨ ਦੇ ਨਾਲ ਮਾਸਟਰਬੇਸ਼ਨ ਤੋਂ ਬਾਅਦ ਗਿਲਟ ਕਿਉਂ ਫੀਲ ਹੁੰਦਾ? ਸਮਾਜ ਨੇ ਇੱਕ ਧਾਰਾ ਬਣਾ ਕੇ ਰੱਖੀ ਹੋਈ ਹੈ ਸਾਡੇ ਆਲੇ ਦੁਆਲੇ ਕਿ ਕਾਮ ਊਰਜਾ ਇੱਕ ਪਰਦੇ ਦੀ ਚੀਜ਼ ਹੈ। ਪਰਦੇ ਦੀ ਚੀਜ਼ ਤਾਂ ਹੈ, ਲੇਕਿਨ ਇੱਕ ਹਸਬੈਂਡ ਵਾਈਫ ਦੀ ਜਿਹੜੀ ਚੀਜ਼ ਹੈ ਉਹ ਪਰਦੇ ਦੀ ਹੈ। ਇਹਦੇ ਉੱਪਰ ਡਿਬੇਟ ਹੋਣਾ ਉਹ ਵੀ ਇੱਕ ਹੋ ਸਕਦਾ ਸ਼ਬਦਾਂ ਦਾ ਬਹੁਤ ਗਹਿਰਾ ਜਾਂ ਸ਼ਬਦਾਂ ਦਾ ਕੰਟਰੋਲ ਕਰਕੇ ਬੋਲਿਆ ਜਾ ਸਕਦਾ, ਲੇਕਿਨ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਇਹ ਬਿਲਕੁਲ ਹੀ ਗਲਤ ਹੈ। ਅਗਰ ਬਿਲਕੁਲ ਹੀ ਗਲਤ ਹੁੰਦੀ ਤਾਂ ਪਰਮਾਤਮਾ ਇਸ ਨੂੰ ਨਾ ਬਣਾਉਂਦਾ, ਕੁਦਰਤ ਇਸ ਨੂੰ ਨਾ ਸਿਰਜਦਾ, ਕਿਉਂਕਿ ਦੋ ਸਰੀਰਾਂ ਤੋਂ ਇੱਕ ਸਰੀਰ ਦਾ ਅੱਗੇ ਬਣ ਕੇ ਚੱਲਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੋ ਵੀ ਤੁਸੀਂ ਅੰਨ ਖਾਂਦੇ ਹੋ, ਜੋ ਵੀ ਤੁਸੀਂ ਭੋਜਨ ਖਾਂਦੇ ਹੋ, ਉਹਦੇ ਉੱਪਰੋਂ ਤੁਹਾਡਾ ਰਕਤ ਬਣਦਾ, ਉਹਦੇ ਉੱਪਰੋਂ ਤੁਹਾਡੇ ਅੱਗੇ ਮਿਨਰਲਸ ਆਉਂਦੇ ਬਾਡੀ ਨੂੰ, ਉਸੇ ਮਿਨਰਲਸ ਦੇ ਥਰੂ ਤੁਹਾਡੇ ਅੰਦਰ ਬਿੰਦ ਬਣਦਾ ਜਿਹਨੂੰ ਤੁਸੀਂ ਸਪਰਮ ਕਹਿੰਦੇ ਹੋ। ਉਸੇ ਬਿੰਦ ਨਾਲ ਦੂਸਰੇ ਸਰੀਰ ਦੇ ਵਿੱਚ ਜਾਣ 'ਤੇ ਅੰਡਕੋਸ਼ ਦੇ ਵਿੱਚ ਇੱਕ ਅੰਡੇ ਦੇ ਥਰੂ ਇੱਕ ਬੱਚਾ ਪੈਦਾ ਹੁੰਦਾ। ਤਾਂ ਇੱਕ ਸੰਸਾਰ ਦੇ ਚਲਾਉਣ ਦੇ ਲਈ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ।
ਲੇਕਿਨ ਉੱਥੇ ਹੀ ਸਮਾਜ ਦੇ ਵਿੱਚ ਇਹੀ ਵੀ ਗੱਲਾਂ ਪਰਦੇ ਦੀਆਂ ਹੈ ਕਿ ਇਹਨਾਂ ਬਾਰੇ ਕੋਈ ਡਿਸਕਸ਼ਨ ਨਹੀਂ ਹੋਣੀ ਚਾਹੀਦੀ, ਬੱਚਿਆਂ ਨੂੰ ਇਹਨਾਂ ਬਾਰੇ ਕੋਈ ਗਾਈਡੈਂਸ ਨਹੀਂ ਦੇਣੀ ਚਾਹੀਦੀ। ਅਗਰ ਅਸੀਂ ਆਪਣੇ ਬੱਚਿਆਂ ਨੂੰ ਇਹਨਾਂ ਬਾਰੇ ਗਾਈਡੈਂਸ ਨਹੀਂ ਦੇਵਾਂਗੇ, ਫਿਰ ਬੱਚੇ ਗਲਤ ਪਾਸੇ ਜਾਊਗੇ ਹੀ ਜਾਊਗੇ, ਇਹ ਦੋ ਸੌ ਪਰਸੈਂਟ ਸ਼ੋਰ ਹੈ। ਅਸੀਂ ਇਹਨਾਂ ਚੀਜ਼ਾਂ ਤੋਂ ਬਚ ਨਹੀਂ ਸਕਦੇ। ਸਾਡੇ ਅੰਦਰ ਜੋ ਕੁਦਰਤ ਨੇ ਸਿਰਜਣਾ ਕੀਤੀ ਹੈ, ਉਸੇ ਸਿਰਜਣਾ ਦੇ ਅਨੁਸਾਰ ਅਸੀਂ ਚੱਲਦੇ ਪਏ ਹਾਂ। ਕੁਦਰਤ ਇਹ ਕਹਿੰਦੀ ਹੈ, ਤੂੰ ਅੱਗੇ ਸਰੀਰ ਨੂੰ ਜੋੜ, ਤੂੰ ਅੱਗੇ ਸਰੀਰ ਬਣਾ, ਇੱਕ ਸਰੀਰ ਤੋਂ ਅੱਗੇ ਦੂਸਰਾ ਸਰੀਰ ਬਣਾ। ਕੁਦਰਤ ਹਮੇਸ਼ਾ ਤੁਹਾਨੂੰ ਇਸੇ ਪਾਸੇ ਲੈ ਕੇ ਜਾਂਦੀ ਹੈ। ਚੜ੍ਹਦੀ ਜਵਾਨੀ ਦੇ ਵਿੱਚ ਜਦੋਂ ਜੋਸ਼ ਹੁੰਦਾ ਹੈ, ਉਦੋਂ ਕੁਛ ਨਹੀਂ ਦਿਖਦਾ। ਮਲਟੀਪਲ ਅਫੇਅਰ ਤੁਹਾਡੀ ਮਨ ਦੀ ਕੰਡੀਸ਼ਨ ਨੂੰ ਚੇਂਜ ਕਰਦੇ ਹੈ, ਯਾਰਾਂ ਦੋਸਤਾਂ ਦੀ ਸੰਗਤ ਤੁਹਾਡੀ ਕੰਡੀਸ਼ਨ ਚੇਂਜ ਕਰਦੀ ਹੈ, ਤੁਹਾਡੀ ਸੰਗਤ ਕਿੱਦਾਂ ਦੀ ਹੈ ਤੁਹਾਡੇ ਮਨ ਨੂੰ ਹਾਲਤ ਨੂੰ ਬਦਲਦੀ ਹੈ। ਅਗਰ ਤੁਸੀਂ ਆਪਣੀ ਸੰਗਤ ਸੁਧਾਰਨ ਦੇ ਵਿੱਚ ਕਾਮਯਾਬ ਹੋ ਗਏ ਹੋ, ਫਿਰ ਤੁਹਾਡੀ ਮਨ ਦੀ ਹਾਲਤ ਸੁਧਰ ਜਾਣੀ ਹੈ। ਅਗਰ ਨਹੀਂ ਸੁਧਾਰਨ ਦੇ ਵਿੱਚ ਕਾਮਯਾਬ ਹੁੰਦੇ, ਤੁਹਾਡੀ ਹਾਲਤ ਵਿਗੜਦੀ ਜਾਣੀ ਹੈ। ਪੈਂਤੀ ਜਾਂ ਛੱਤੀ ਸਾਲ ਤੋਂ ਬਾਅਦ ਇਹ ਚੀਜ਼ ਕੰਟਰੋਲ ਕਰਨੀ ਔਖੀ ਹੋ ਜਾਂਦੀ। ਬਤਾਲੀ ਸਾਲ ਦੀ ਏਜ ਤੋਂ ਬਾਅਦ ਇਹ ਤੁਹਾਡੇ ਪੂਰਨ ਤੌਰ ਤੇ ਸੁਭਾਅ ਬਣ ਚੁੱਕੀ ਹੁੰਦੀ। ਇਹਦਾ ਮਤਲਬ ਜਵਾਨੀ ਹੀ ਉਹ ਦਹਿਲੀਜ਼ ਹੈ ਜਿੱਥੇ ਤੁਸੀਂ ਆਪਣੇ ਕਾਮ ਨੂੰ ਕੰਟਰੋਲ ਕਰ ਸਕਦੇ ਹੋ, ਜਿੱਥੇ ਤੁਸੀਂ ਆਪਣੇ ਸੈਕਸ ਥਾਟ ਨੂੰ ਕੰਟਰੋਲ ਕਰ ਸਕਦੇ ਹੋ, ਜਿੱਥੇ ਤੁਸੀਂ ਆਪਣੇ ਆਪ ਲਈ ਕੁਝ ਵਧੀਆ ਸੋਚ ਸਕਦੇ ਹੋ। ਅਗਰ ਤੁਸੀਂ ਬਤਾਲੀ ਸਾਲ ਦੀ ਏਜ ਤੋਂ ਬਾਅਦ ਇਹਨਾਂ ਚੀਜ਼ਾਂ ਦੇ ਉੱਪਰ ਕਾਬੂ ਕਰਨ ਦੀ ਕੋਸ਼ਿਸ਼ ਕਰਦੇ ਹੋ, ਉਸ ਟਾਈਮ ਤੇ ਸਰੀਰ ਦੀ ਐਨਰਜੀ ਘਟਣੀ ਸ਼ੁਰੂ ਹੋ ਜਾਂਦੀ, ਸਪਰਮ ਕਾਊਂਟ ਘਟਣਾ ਸ਼ੁਰੂ ਹੋ ਜਾਂਦਾ। ਬਤਾਲੀ ਦੀ ਏਜ ਤੋਂ ਬਾਅਦ ਬਾਡੀ ਤੁਹਾਡੀ ਡਲ ਹੋਣੀ ਸ਼ੁਰੂ ਹੋ ਜਾਂਦੀ ਹੈ, ਮਨ ਦੀ ਕੰਡੀਸ਼ਨ ਪੂਰੀ ਵੀਕ ਹੋ ਜਾਂਦੀ ਹੈ, ਕਿਉਂਕਿ ਤੁਸੀਂ ਬਤਾਲੀ ਈਅਰ ਤੋਂ ਪਹਿਲਾਂ ਪਹਿਲਾਂ ਜੋ ਤੁਸੀਂ ਕੀਤਾ ਉਹਦੇ ਪਰ ਰਿਪੀਟਲੀ ਐਕਸ਼ਨ ਲੈਂਦੇ ਰਹੇ। ਮੰਨ ਲਓ ਚੌਦਾਂ ਸਾਲ ਦੀ ਜਾਂ ਬਾਰਾਂ ਸਾਲ ਦੀ ਏਜ 'ਤੇ ਮੈਂ ਪੋਰਨ ਦੇਖਣਾ ਸ਼ੁਰੂ ਕਰਤਾ, ਛੱਬੀ ਸਾਲ ਤੱਕ ਦੇਖਿਆ, ਮੈਰਿਜ ਹੋਈ, ਸੈਕਸ ਦੇਖਿਆ, ਮਲਟੀਪਲ ਅਫੇਅਰ ਹੋਏ ਮੇਰੀ ਜਵਾਨੀ ਦੇ ਵਿੱਚ। ਉਸ ਤੋਂ ਬਾਅਦ ਮੇਰੇ ਮਨ ਦੇ ਵਿੱਚ ਸਬਕੌਂਸ਼ੀਅਸ ਨੇ ਇੰਨੀਆਂ ਇਮੇਜ ਟਰੈਕ ਕਰ ਲਈਆਂ ਜਾਂ ਇੰਨੀ ਜ਼ਿਆਦਾ ਇਮੇਜ ਕੈਪਚਰ ਕਰ ਲਈਆਂ, ਜਦੋਂ ਵੀ ਮੈਂ ਕਿਤੇ ਇਕੱਲਾ ਬਹਿੰਦਾ ਤਾਂ ਉਹ ਕੀਤੇ ਗਏ ਸੀਨ ਮੇਰੇ ਸਾਹਮਣੇ ਆਉਣੇ ਸ਼ੁਰੂ ਹੋ ਜਾਂਦੇ। ਮਨ ਦਾ ਪਰਦਾ ਬੁੱਧੀ ਦੇ ਉੱਪਰ ਪੈ ਜਾਂਦਾ ਹੈ। ਜਦੋਂ ਵੀ ਤੁਹਾਡਾ ਮਨ ਬੁੱਧੀ ਦੇ ਉੱਪਰ ਚੜ੍ਹ ਕੇ ਨੱਚਦਾ ਹੈ, ਫਿਰ ਤੁਸੀਂ ਜ਼ਿੰਦਗੀ 'ਚ ਗਲਤ ਡਿਸੀਜਨ ਲਓਗੇ ਲਓਗੇ, ਕਿਉਂਕਿ ਇਹਦੇ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਗਿਆਨ ਦਾ ਨਾ ਹੋਣਾ, ਸਹੀ ਗਿਆਨ ਦਾ ਨਾ ਪਤਾ ਹੋਣਾ। ਸੈਕਸ ਇੱਕ ਤੁਹਾਡੇ ਜੀਵਨ ਊਰਜਾ ਹੈ। ਅਗਰ ਅਸੀਂ ਸਨਾਤਨ ਮਤ ਨੂੰ ਵੀ ਫੋਲਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਉਹਦੇ ਵਿੱਚ ਕੁੰਡਲਨੀ ਦਾ ਜ਼ਿਕਰ ਆਉਂਦਾ ਹੈ। ਕੁੰਡਲਨੀ ਸ਼ਕਤੀ ਹੈ ਕਿਆ? ਵਿਚਾਰਕ ਤੌਰ ਦੇ ਉੱਪਰ ਤੁਸੀਂ ਮੂਲਾਧਾਰ ਚੱਕਰ ਦੇ ਉੱਪਰ ਅਗਰ ਜੀਂਦੇ ਹੋ ਤਾਂ ਤੁਸੀਂ ਮੂਲ ਦੇ ਉੱਪਰ ਜੀ ਰਹੇ ਹੋ। ਤੁਸੀਂ ਜ਼ਿੰਦਗੀ 'ਚ ਤਿੰਨ ਕੰਮ ਕਰਦੇ ਪਏ ਹੋ, ਖਾਣਾ, ਸੌਣਾ ਤੇ ਸੈਕਸ। ਇਹਨਾਂ ਤਿੰਨਾਂ ਚੀਜ਼ਾਂ ਦੇ ਉੱਪਰ ਜ਼ਿੰਦਗੀ ਤੁਹਾਡੀ ਘੁੰਮਦੀ ਹੈ। ਤੁਸੀਂ ਮੂਲ ਦੇ ਉੱਪਰ ਜੀ ਰਹੇ ਹੋ। ਸੱਤ ਚੱਕਰਾਂ ਦੀ ਕਹਾਣੀ ਮੈਂ ਹੋਰ ਕਿਸੇ ਵੀਡੀਓ 'ਚ ਐਕਸਪਲੇਨ ਕਰ ਦੂੰਗਾ, ਲੇਕਿਨ ਅਗਰ ਤੁਸੀਂ ਮੂਲ ਦੇ ਉੱਪਰ ਜੀ ਰਹੇ ਹੋ ਤਾਂ ਤੁਸੀਂ ਤਿੰਨ ਚੀਜ਼ਾਂ ਕਰਦੇ ਪਏ ਹੋ, ਖਾਣਾ, ਸੌਣਾ ਤੇ ਸੈਕਸ। ਇਸ ਤੋਂ ਇਲਾਵਾ ਤੁਸੀਂ ਕੁਝ ਨਹੀਂ ਕਰਦੇ ਪਏ। ਇਸ ਕੁਦਰਤ ਦੇ ਵਿੱਚ ਸਾਰੀਆਂ ਜੂਨੀਆਂ ਕਰਦੀਆਂ ਪਈਆਂ, ਤੁਸੀਂ ਕੁਝ ਨਵਾਂ ਨਹੀਂ ਕਰਦੇ ਪਏ ਉੱਥੇ ਹੀ। ਲੇਕਿਨ ਤੁਹਾਡਾ ਵਿਚਾਰਕ ਤੌਰ ਦੇ ਉੱਪਰ ਗੰਦਾ ਹੋ ਜਾਣਾ, ਉਦਾਸੀ ਮੱਤ ਦੇ ਵਿੱਚ ਵੀ ਇਸ ਦਾ ਜ਼ਿਕਰ ਆਉਂਦਾ ਹੈ। ਉਦਾਸੀ ਮੱਤ ਦੇ ਵਿੱਚ ਤਾਂ ਇਹਨੂੰ ਪੂਰੀ ਤਰ੍ਹਾਂ ਨਕਾਰ ਦਿੱਤਾ ਕਿ ਤੁਸੀਂ ਕਾਮ ਊਰਜਾ ਨੂੰ ਆਪਣੇ ਮੱਥੇ ਤੱਕ ਲੈ ਕੇ ਜਾਣਾ ਜਾਂ ਉਸ ਤੋਂ ਉੱਪਰ ਕਰਾਊਨ ਚੱਕਰਾਂ ਨੂੰ ਅਪ ਕਰਕੇ ਤੁਸੀਂ ਦੇਖਣਾ ਉਸ ਪਰਮਾਤਮਾ ਦੀ ਅਸਲ ਸ਼ਕਤੀ ਨੂੰ।
ਇਸ ਕਰਕੇ ਉਹਨਾਂ ਨੂੰ ਵੀ ਕੰਟਰੋਲ ਕੀਤਾ ਜਾ ਸਕਦਾ, ਲੇਕਿਨ ਇਹਦਾ ਕਦੇ ਵੀ ਦਮਨ ਨਹੀਂ ਕੀਤਾ ਜਾ ਸਕਦਾ। ਕਾਮ ਊਰਜਾ ਦਾ ਕਦੇ ਵੀ ਦਮਨ ਨਹੀਂ ਕੀਤਾ ਜਾ ਸਕਦਾ। ਕਾਮ ਊਰਜਾ ਦੇ ਲਈ ਸਹਿਜ ਹੋਇਆ ਜਾ ਸਕਦਾ। ਸਹਿਜ ਕਿੱਦਾਂ ਹੋ ਸਕਦੇ? ਤੁਹਾਡੇ ਮਨ ਦੀ ਜੋ ਕੰਡੀਸ਼ਨ ਹੈ, ਉਸ ਮਨ ਦੀ ਕੰਡੀਸ਼ਨ ਨੂੰ ਦੋ ਤਰੀਕੇ ਨਾਲ ਬਦਲਿਆ ਜਾ ਸਕਦਾ। ਜਾਂ ਤਾਂ ਮਨ ਤੋਂ ਸਰੀਰ ਵਾਲੇ ਪਾਸੇ ਨੂੰ ਚੱਲਣਾ ਹੁੰਦਾ, ਜਾਂ ਸਰੀਰ ਤੋਂ ਮਨ ਵਾਲੇ ਪਾਸੇ ਨੂੰ ਚੱਲਣਾ ਹੁੰਦਾ। ਇਹਦੇ ਵਿੱਚੋਂ ਜਿਹੜਾ ਸਭ ਤੋਂ ਸੌਖਾ ਤਰੀਕਾ ਹੈ, ਉਹ ਹੈਗਾ ਸਰੀਰ ਤੋਂ ਮਨ ਵਾਲੇ ਪਾਸੇ ਨੂੰ ਜਾਣ ਦਾ। ਮਨ ਤੋਂ ਸਰੀਰ ਵਾਲੇ ਪਾਸੇ ਨੂੰ ਆਉਣ ਦਾ ਰਸਤਾ ਬਹੁਤ ਜ਼ਿਆਦਾ ਗਹਿਰਾ ਹੈ, ਬਹੁਤ ਡੂੰਘਾ ਹੈ। ਉਸ ਪਾਸੇ ਨੂੰ ਚੱਲਣਾ ਪੋਸੀਬਲ ਹੀ ਨਹੀਂ ਹੈਗਾ, ਬਹੁਤ ਔਖਾ ਹੈ। ਭਾਵ ਅਗਰ ਤੁਹਾਡੇ ਪੂਰਬਲੇ ਕਰਮ ਤੁਹਾਡੇ ਨਾਲ ਹੈ ਤਾਂ ਹੀ ਤੁਸੀਂ ਮਨ ਤੋਂ ਸਰੀਰ ਵਾਲੇ ਪਾਸੇ ਨੂੰ ਚੱਲ ਸਕਦੇ। ਅਦਰਵਾਈਜ਼ ਅਗਰ ਤੁਹਾਡਾ ਇਨਵਾਇਰਨਮੈਂਟ ਗੰਦਾ ਰਿਹਾ, ਘਰ ਦੇ ਵਿੱਚ ਮਾਹੌਲ ਗੰਦਾ ਰਿਹਾ, ਲੜਾਈ ਝਗੜੇ ਰਹੇ, ਨਸ਼ੇ ਰਹੇ, ਫਿਰ ਤੁਸੀਂ ਸਰੀਰ ਤੋਂ ਮਨ ਵਾਲੇ ਪਾਸੇ ਨੂੰ ਚੱਲ ਸਕਦੇ ਆ। ਸੁਣ ਲਓ, ਸਮਝ ਲਓ ਇਸ ਚੀਜ਼ ਨੂੰ। ਅਗਰ ਮੈਂ ਆਪਣੇ ਸਰੀਰ ਦੇ ਉੱਪਰ ਕੰਮ ਕਰੂੰਗਾ, ਬਾਡੀ ਦੇ ਉੱਪਰ ਕੰਮ ਕਰੂੰਗਾ, ਤਾਂ ਮੇਰਾ ਮਨੋਬਲ ਕੌਨਫੀਡੈਂਸ ਅਪ ਹੋਣਾ, ਮੇਰਾ ਕੌਨਫੀਡੈਂਸ ਅਪ ਹੋਊਗਾ, ਮੇਰੀ ਡਰੈਸਿੰਗ ਸੁਧਰਨੀ ਹੈ, ਮੇਰੀ ਡਰੈਸਿੰਗ ਸੁਧਰੂਗੀ, ਮੇਰਾ ਦੇਖਣ ਦਾ ਨਜ਼ਰੀਆ, ਮੇਰਾ ਢੰਗ ਚੇਂਜ ਹੋਣਾ, ਮੇਰਾ ਉਹ ਚੇਂਜ ਹੋਊਗਾ ਤਾਂ ਮੇਰਾ ਮਨੋਬਲ ਜਾਂ ਮੇਰੇ ਮਨ ਦੀ ਹਾਲਤ ਚੇਂਜ ਹੋਣੀ ਸ਼ੁਰੂ ਹੋ ਜਾਣੀ ਹੈ। ਦੂਜੀ ਚੀਜ਼, ਮਨ ਤੋਂ ਸਰੀਰ ਵਾਲੇ ਪਾਸੇ ਨੂੰ ਚੱਲਣਾ, ਇਹਦਾ ਮਤਲਬ ਗਿਆਨ ਤੋਂ ਸੰਸਾਰ ਵਾਲੇ ਪਾਸੇ ਨੂੰ ਚੱਲਣਾ, ਸੰਸਾਰ ਤੋਂ ਗਿਆਨ ਵਾਲੇ ਪਾਸੇ ਨੂੰ ਚੱਲਣਾ ਜਾਂ ਗਿਆਨ ਤੋਂ ਸੰਸਾਰ ਵਾਲੇ ਪਾਸੇ ਨੂੰ। ਇਹਦੇ ਲਈ ਤੁਸੀਂ ਗੁਰਬਾਣੀ ਦਾ ਸਹਾਰਾ ਲੈ ਸਕਦੇ ਹੋ, ਇਹਦੇ ਲਈ ਤੁਸੀਂ ਭਗਵਦ ਗੀਤਾ ਦਾ ਸਹਾਰਾ ਲੈ ਸਕਦੇ ਹੋ, ਇਹਦੇ ਲਈ ਤੁਸੀਂ ਧਾਰਮਿਕ ਗ੍ਰੰਥ ਦਾ ਕਿਸੇ ਦਾ ਵੀ ਜਾਂ ਕਿਸੇ ਤਰੀਕੇ ਦੀ ਵਧੀਆ ਬੁੱਕ ਦਾ ਸਹਾਰਾ ਲੈ ਸਕਦੇ ਹੋ। ਹੌਲੀ ਹੌਲੀ ਪੜ੍ਹਨਾ ਸ਼ੁਰੂ ਕਰੋਗੇ ਤਾਂ ਮਨ ਦੀ ਕੰਡੀਸ਼ਨ ਨੂੰ ਬਦਲਣਾ ਈਜ਼ੀ ਹੈ। ਜਦੋਂ ਤੁਸੀਂ ਪੜ੍ਹਦੇ ਜਾਓਗੇ, ਇੱਕ ਵਿਚਾਰਧਾਰਾ ਨੂੰ ਪੜ੍ਹੋਗੇ, ਪਹਿਲਾਂ ਓਸ਼ੋ ਨੂੰ ਪੜ੍ਹੋ, ਕ੍ਰਿਸ਼ਨਾ ਮੂਰਤੀ ਜੀ ਨੂੰ ਪੜ੍ਹੋ, ਉਸ ਤੋਂ ਇਲਾਵਾ ਸੰਤ ਕਬੀਰ ਜੀ ਨੂੰ ਪੜ੍ਹੋ, ਗੁਰੂ ਨਾਨਕ ਦੇਵ ਜੀ ਨੂੰ ਪੜ੍ਹੋ, ਫਿਰ ਤੁਹਾਡੇ ਮਨ ਦੀ ਕੰਡੀਸ਼ਨ ਸੁਧਰਨੀ ਸ਼ੁਰੂ ਹੋ ਜਾਣੀ। ਜਦੋਂ ਤੁਹਾਡੀ ਮਨ ਦੀ ਇਸ ਕੰਡੀਸ਼ਨ ਸੁਧਰੂਗੀ, ਫਿਰ ਤੁਹਾਡੇ ਸਰੀਰ ਦੀ ਕੰਡੀਸ਼ਨ ਵੀ ਸੁਧਰਨੀ ਹੋ ਜਾਣੀ। ਇਸ ਤੋਂ ਵਿੱਚ ਜਿਹੜਾ ਸਭ ਤੋਂ ਜ਼ਰੂਰੀ ਹੈ ਤੁਹਾਡਾ ਭੋਜਨ। ਤੁਸੀਂ ਕਿੱਦਾਂ ਦਾ ਭੋਜਨ ਗ੍ਰਹਿਣ ਕਰਦੇ ਹੋ, ਇਹ ਮੋਸਟ ਇੰਪੋਰਟੈਂਟ ਹੈ। ਅਗਰ ਤੁਸੀਂ ਹਰ ਟਾਈਮ ਬਾਹਰਲਾ ਫੂਡ ਖਾਂਦੇ ਹੋ, ਫਿਰ ਤੁਹਾਡੇ ਲਈ ਮਨ ਨੂੰ ਕੰਟਰੋਲ ਕਰਨਾ ਔਖਾ ਹੈ। ਅਗਰ ਤੁਸੀਂ ਅਲਕੋਹਲ, ਨਸ਼ਾ ਚੀਜ਼ਾਂ ਨੂੰ ਕਰਦੇ ਹੋ ਤਾਂ ਤੁਹਾਡੇ ਮਨ ਦੀ ਕੰਡੀਸ਼ਨ ਖਰਾਬ ਹੋ ਜਾਣੀ ਹੈ। ਸਭ ਤੋਂ ਪਹਿਲਾਂ ਸਰੀਰ ਨੂੰ ਸੁਧਾਰੋ, ਫਿਰ ਮਨ ਸੁਧਰਨਾ ਸ਼ੁਰੂ ਹੋ ਜਾਂਦਾ, ਜਾਂ ਮਨ ਨੂੰ ਸੁਧਾਰੋ, ਸਰੀਰ ਸੁਧਰਨਾ ਸ਼ੁਰੂ ਹੋ ਜਾਂਦਾ। ਇਹਨਾਂ ਦੋਨਾਂ ਚੀਜ਼ਾਂ ਦੇ ਉੱਪਰ ਕੰਮ ਕਰੋ, ਬੁੱਕਸ ਦਾ ਸਹਾਰਾ ਲਓ। ਕਾਮ ਕੋਈ ਗਲਤ ਚੀਜ਼ ਨਹੀਂ ਹੈ। ਕਾਮ ਜਾਂ ਸੈਕਸ ਥਾਟ ਤੁਹਾਡੇ ਜੀਵਨ ਦਾ ਉਹ ਅੰਗ ਹੈ ਜਿਹਦੇ ਨਾਲ ਇੱਕ ਸਰੀਰ ਤੋਂ ਦੂਸਰਾ ਸਰੀਰ ਚੱਲਣਾ ਹੈ। ਇਹਦੇ ਨਾਲ ਸੰਸਾਰ ਦੀ ਅੱਗੇ ਗਤੀਵਿਧੀ ਬਣਨੀ, ਇਹ ਕਦੇ ਗਲਤ ਤਾਂ ਹੋ ਹੀ ਨਹੀਂ ਸਕਦਾ। ਇਹੀ ਮੇਰਾ ਪਰਪਸ ਹੈ। ਆਉਣ ਵਾਲੀ ਵੀਡੀਓ ਦੇ ਵਿੱਚ ਇਹਦੇ ਪਰ ਮੈਂ ਵੀਡੀਓ ਬਣਾਉਂਗਾ, ਬਹੁਤ ਜ਼ਿਆਦਾ ਡਿਟੇਲ ਐਕਸਪਲੇਨ ਕਰੂੰਗਾ। ਅਗਰ ਵੀਡੀਓ ਦੇ ਵਿੱਚ ਕੁਝ ਵੀ ਇਨਫੋਰਮੇਟਿਵ ਲੱਗੇ, ਲਾਈਕ ਲਾਈਕ ਸ਼ੇਅਰ ਜ਼ਰੂਰ ਕਰ ਦਿਓ। Thank you.